ਮਾਨਯੋਗ ਜੀਐਮ ਸਾਹਿਬ ਤੇ ਮਾਨਯੋਗ ਡਿਪਟੀ ਸਾਹਿਬ ਵੱਲੋਂ ਇਹ ਸਾਰਾ ਪ੍ਰੋਗਰਾਮ ਲਿਖਿਆ ਗਿਆ ਹੈ। ਔਰ ਇਹਦੇ ਵਿੱਚ ਜਿਹੜਾ ਅਸੀਂ ਇਨਫਰੈਸਟ੍ਰਕਚਰ ਖਿਲਾਫ ਐਕਸ਼ਨ ਕਰਦੇ ਆ ਉਹਦੇ ਨਾਲ ਨਾਲ ਇਹ ਵੀ ਜ਼ਰੂਰੀ ਹੈ ਕਿ ਅਸੀਂ ਪਬਲਿਕ ਨੂੰ ਅਵੇਅਰ ਕਰੀਏ ਤਾਂ ਕਿ ਲੋਕ ਸਾਨੂੰ ਵੱਧ ਤੋਂ ਵੱਧ ਸਹਿਯੋਗ ਕਰ ਸਕਣ ਔਰ ਲੋਕ ਆਪਣਾ ਆਪਣਾ ਰੋਲ ਵੀ ادا ਕਰ ਸਕਣ ਤਾਂ ਕਿ ਅਸੀਂ ਇਸ ਕਾਹਨੂੰ ਪੰਜਾਬ ਤੋਂ ਦੇ ਵਿੱਚ ਛੇਤੀ ਕਦਮ ਕਰਨ ਕਾਮਯਾਬ ਹੋ ਸਕੀਏ ਅੱਜ ਇਸ ਇਜ਼ਾ ਪਟਿਆਲਾ ਵੱਲੋਂ ਬੜਾ ਬੜੀਆ ਸਪੋਰਟ ਮੀਟ ਪਾਈ ਗਈ ਬਹੁਤ ਹੀ ਅਕਸਰ ਸਕੂਲਾ ਕੌਲਡਰ ਨੌਜਵਾਨਾਂ ਨੇ ਵੀ ਹਿੱਸਾ ਲਿਆ ਇਸ ਸੈਮੀਨਾਰ ਦੇ ਵਿੱਚ ਕਈ ਪਿੰਡਾਂ ਦੇ ਸਰਪੰਚ ਮੈਂਬਰਸ ਸਾਰਾ ਉਹ ਵੀ ਸਾਰੇ ਹਾਜ਼ਰ ਸੀ ਤੋਂ ਇਹ ਇੱਕ ਪ੍ਰਾਲਾ ਹੈ ਜਿਹੜਾ ਜਾਰੀ ਰਹੂਗਾ ਔਰ ਉਮੀਦ ਹੈ ਇਹਦੇ ਸਭ ਨੂੰ ਚੰਗੇ ਨਤੀਜੇ ਵੀ ਆਉਣਗੇ ਮੈਂ ਖਾਸ ਕਰਕੇ ਇਸ ਦਿਸੀਖਾਲ ਦਾ ਵੀ ਸ਼ੁਕਰੀਆ ਕਰਦਾ ਹਾਂ ਉਹ ਵੀ ਆਪ ਸਭ ਸ਼ਾਮਲ ਹੋਏ ਔਰ ਉਹਨਾਂ ਨੇ ਵੀ ਆਪਣਾ ਪੂਰਾ ਸਹਿਯੋਗ ਦਿੱਤਾ ਹੈ ਸਾਂਝੀ ਲੜਾਈ ਆ ਔਰ ਔਰ ਜਦ ਅਸੀਂ ਸਾਂਝੇ ਸਾਰੇ ਇਕੱਠੇ ਹੋ ਕੇ ਇਸ ਚੀਜ਼ ਨੂੰ ਲੜਾਂਗੇ ਅਸੀਂ ਜਿੱਤਾਂਗੇ ਬਿਸ਼ੱਕ ਅ ਕੱਲ ਵਾਜਬ ਹੈ ਕਿ ਜਿਹੜਾ ਜੁੱਥ ਹੈ ਉਹਨੇ ਦੱਸਿਆ ਸਾਡੀ ਸੰਗਤ ਦੀ 16 ਤੋਂ ਜਿਹੜੀ 20 ਸਾਲ ਦੀ ਉਮਰ ਹੁੰਦੀ ਹੈ ਇਹ ਬੜੀ ਸੈਂਸਿਟਿਵ ਉਮਰ ਹੁੰਦੀ ਹੈ ਇਹਦੇ ਵਿੱਚ ਮੈਕਸਿਮ ਨਰਦੀ ਹੁੰਦੀ ਹੈ ਤੇ ਬੱਚੇ ਜਿਹੜੇ ਵੀ ਸਾਡੇ ਨੌਜਵਾਨ ਹੁੰਦੇ ਆ ਜਾਂ ਹੁੰਦੇ ਆ ਉਹਨਾਂ ਦੀ ਕਾਫੀ ਤਰ੍ਹਾਂ ਦੀ ਇਲੀਰਮੈਂਟਸ ਆਂਦੀਆਂ ਨੇ ਉਹਨਾਂ ਨੂੰ ਤਾਂ ਇਸ ਸਮੇਂ ਦੇ ਵਿੱਚ ਇਹਨਾਂ ਦੀ ਮੈਕਸਿਮਮ ਸਾਡੇ ਮਾਮਾਬਾਪ ਦਾ ਫੈਮਿਲੀਜ਼ ਦਾ ਫਰਜ਼ ਬਣਦਾ ਹੈ ਉਹਨਾਂ ਤੇ ਨਜ਼ਰ ਰੱਖਣ ਤੇ ਸਾਡਾ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਅਸੀਂ ਸਹੀ ਰਾਸਤੇ ਉੱਤੇ ਲਾਈਏ ਸਪੋਰਟਸ ਇਜ਼ ਵਨ ਆਫ ਦਾ ਤੇ ਬਾਕੀ ਉਹਨਾਂ ਦੀ ਐਜੂਕੇਸ਼ਨ ਹੈ ਉਹਨਾਂ ਦਾ ਕਿਸ ਪਾਸੇ ਜਾਣਾ ਚਾਹੁੰਦੇ ਆ ਉਹਨਾਂ ਲਈ ਜੋਬ ਅਸੀਂ ਕ੍ਰੀਏਟ ਕਰੀਏ ਅਸੀਂ ਇਹ ਸਾਰੀਆਂ ਚੀਜ਼ਾਂ ਬੜੀਆਂ ਜ਼ਰੂਰੀ ਸੋ ਸ਼ਾਇਦ ਇਹ ਵੀ ਲੋਡ ਵੀ ਹੈ ਕਿ ਡਰਗ ਐਡਿਕਸ਼ਨ ਪਿੱਛੇ ਸਾਡੀ ਮੀਟਿੰਗ ਵੀ ਹੁੰਦੀ ਆ ਸਿਵਲ ਸਰਜਨ ਸਾਹਿਬ ਨਾਲ ਤੇ ਪੁਲਿਸ ਅਫਸਰਸ ਨਾਲ ਹੁੰਦੀ ਆ ਉਹਦੇ ਵਿੱਚ ਅਸੀਂ ਇਹੀ ਸਾਡਾ ਤਵਜੂ ਹੈ ਕਿ ਜਦੋਂ ਕੋਈ ਡਰਗ ਦਾ ਕੇਸ ਆਉਂਦਾ ਹੈਗਾ ਐਡਿਕਸ਼ਨ ਦਾ ਤਾਂ ਉਹਦੀ ਫੈਮਿਲੀ ਨੂੰ ਇਨਵੋਲ ਕਰੋ ਉਹਦੀ ਮਦਰ ਨੂੰ ਉਹਦੀ ਸੁਤਿਆ ਨੂੰ ਉਹਦੀ ਪਾਦਰ ਨੂੰ ਤਾਂ ਜੋ ਕਿ ਐਟ ਲੀਸਟ ਉਹਨਾਂ ਨੂੰ ਪਤਾ ਲੱਗੇ ਵੀ ਤੁਹਾਡਾ ਬੱਚਾ ਇਸ ਤਰ੍ਹਾਂ ਦੀ ਚੀਜ਼ ਚ ਇਨਵੋਲ ਹੈ ਤਾਂ ਕਿ ਉਹ ਉਹਦਾ ਖਿਆਲ ਵੀ ਰੱਖ ਸਕਣ ਉਹਦੀ ਮੈਡੀਕੇਸ਼ਨ ਵੀ ਪ੍ਰੋਪਰ ਕਰ ਸਕਣ ਇਸ ਤੇ ਮਨ ਜੋ ਗੱਲ ਸਾਡਾ ਬਹੁਤ ਹੀ ਵੱਡਾ ਉਪਰਾਲਾ ਵਾ ਕਿ ਇਹਨਾਂ ਨੇ ਜਿਹੜੇ ਆਪਣੀ ਜੰਗ ਜਨਰੇਸ਼ਨ ਆ ਉਹਨਾਂ ਦੀ એનર્ਜੀ ਜਿਹੜੀ ਆ ਵੀ ਸਪੋਰਟਸ ਪ੍ਰਤੀ ਟ੍ਰਾਂਸਫਰ ਕਰਨਾ ਸੰਬੰਧੀ ਜਿਹੜਾ ਵੀ ਇਹ ਨਸ਼ੇ ਤੋਂ ਅਲੱਗ ਰਹਿਣਗੇ ਇਸ ਬੰਦੀ ਤੇ ਮੈਂ ਆਪ ਨੂੰ ਜਾਣਕਾਰੀ ਦੇਣਾ ਚਾਹੁੰਦਾ ਵੀ ਮੈਂ ਵੀ 골ਡ ਮੈਡਲਿਸਟ ਆ ਪੰਜਾਬ ਪੁਲਿਸ ਦੀ ਟੀਮ ਲੋਕੇਟ ਦੇ ਰਹੇ ਆ ਪੀਏਪ ਕੋਈ ਜੰਗ ਜਨਰੇਸ਼ਨ ਉਹਨਾਂ ਨੂੰ ਮਤਲਬ ਮੋਟੀਵੇਸ਼ਨ ਮਿਲਦੀ ਆ ਵੀ ਆਪਾਂ ਇਸ ਬੰਦੀ ਨਸ਼ਿਆਂ ਨੂੰ ਛੱਡ ਕੇ ਗੇਮ ਗੇਮ ਦੇ ਨਾਲ ਜੁੜੀਏ ਜਿਸ ਕਾਰਨ ਕਿਉਂਕਿ ਮੇਰੇ ਖਿਆਲ ਨਾਲ ਸ਼ਾਇਦ ਅੱਜ ਵਿਜ਼ਨ ਦੀ ਘਾਟ ਆ ਸ਼ਾਇਦ ਵਿਜ਼ਨ ਨਹੀਂ ਵਿਜ਼ਨ ਬਿਲਕੁਲ ਸਰ ਵਿਜ਼ਨ ਦੀ ਪ੍ਰੋਬਲਮ ਸਰ ਇਹ ਆ ਕਿ ਜਿਹੜੀ ਆਪਣੀ ਜੰਗ ਜਨਰੇਸ਼ਨ ਹੈ ਅਰਾਊਂਡ 15 ਟੂ 16 ਇਅਰ ਦੇ ਜਿਹੜੇ ਬੱਚੇ ਨੇ ਉਹਨਾਂ ਦੀ એનર્ਜੀ ਜੇਕਰ ਆਪਾਂ ਸਪੋਰਟਸ ਵੱਲ ਟ੍ਰਾਂਸਫਰ ਕਰ ਦਾਂਗੇ ਨਾ ਫਿਰ ਉਹਨਾਂ ਦਾ ਜਿਹੜਾ ਅਪਕਮਿੰਗ ਏਜ ਆ ਰਹੀ ਆ ਉਹ ਹਮੇਸ਼ਾ ਹੀ ਸਪੋਰਟਸ ਵੱਲ ਝੁਕੇਗੀ ਫਿਰ ਉਹ ਨਸ਼ਿਆਂ ਵਾਲੇ ਬੰਨੇ ਜਾਂ ਜਦੋਂ ਬੱਚਾ ਪੜ ਕੇ ਆਊਗਾ ਉਹ ਸਪੋਰਟਸ ਨਾਲ ਖੇਡੂਗਾ ਤੇ ਮੁਰਕੀ ਜੋ ਸੌਏਗਾ ਸਵੇਰੇ ਫਿਰ ਉਹਨੂੰ ਚਾਹ ਹੁੰਦਾ ਵੀ ਮੈਂ ਗਰਾਊਂਡ 'ਚ ਜਾਣਾ ਮੈਂ ਹਾਰਡ ਵਰਕ ਕਰਨਾ ਮੈਂ ਟੀਮ ਦਾ ਮਤਲਬ ਆਪਣੀ ਟੀਮ ਨੂੰ ਅੱਪ ਲੈ ਕੇ ਜਾਣਾ ਵਾ ਜਿਹੜੇ ਬੱਚੇ ਨੇ ਕੋਈ ਹਾਰਡਵਰਕ ਨਹੀਂ ਕਰਨਾ ਜਾਂ ਉਹਨਾਂ ਨੇ ਘਰੇ ਰਹਿਣਾ ਵਾ ਸੋਸਾਇਟੀ ਉਹੋ ਜਿਹੀ ਰਹਿਣੀ ਆ ਉਹ ਬੱਚਾ ਫਿਰ ਹਮੇਸ਼ਾ ਨਸ਼ੇ ਆ ਲ ਜਾਊਗਾ। ਤੋਂ ਮੇਰਾ ਇਹੀ ਕਹਿਣਾ ਚਾਹੁੰਦਾ ਚਾਹੁੰਦਾ ਵੀ ਜਿਹੜੇ ਆਪਣੇ ਪਿੰਡ ਦੇ ਪਿੰਡਾਂ ਚ ਆ ਹਮੇਸ਼ਾ ਆਪਾਂ ਸਾਰਿਆਂ ਬੱਚੇ ਜਿਹੜੇ ਆ ਉਹਨਾਂ ਨੂੰ ਗਰਾਊਂਡ ਨਾਲ ਜੋੜੀਏ ਕਿਉਂਕਿ ਜਿਹੜੇ ਪਿੰਡ ਦੇ ਵਿੱਚ ਵਧੀਆ ਗਰਾਊਂਡ ਹੋਊਗੀ ਉਸ ਪਿੰਡ ਦੇ ਵਿੱਚ 80% ਨਸ਼ਾ ਆਟੋਮੈਟਿਕ ਨਹੀਂ ਹੋਊਗਾ ਤੇ ਜਿਹੜੇ ਪਿੰਡ ਸਕੂਲ ਹੀ ਵਧੀਆ ਹੋਊਗਾ ਉੱਥੇ ਵੀ ਨਸ਼ਾ ਬਿਲਕੁਲ ਨਹੀਂ ਹੋਊਗਾ।